ਮੈਂ ਸਰ ਅੰਦਰ ਹੀ ਗਿਆ ਵਾ ਆਪਣਾ ਸਮਾਨ ਲੈਣ ਕੋਈ, ਉਨੀ ਚਿਰ ਚ ਬੜੀ ਤੇਜ਼ ਗੱਡੀ ਆਈ ਆ, ਆ ਕੇ ਮੇਰਾ ਹੁਣ ਇੱਕ ਇਕੱਤੀ ਹਜ਼ਾਰ ਰੁਪਏ ਦੀ ਰੇਹੜੀ ਸੀ, ਐਕਟਿਵਾ ਸੀ ਮੇਰੀ ਨਵੀਂ, ਤੇ ਨਾਲ ਕਹਿੰਦੇ ਬ- ਬ- ਸਿਲੰਡਰ ਵਗੈਰਾ ਸਾਰਾ ਸਮਾਨ ਹੈਗਾ, ਸਾਰਾ ਕੁਝ ਡਾਂਦੇ ਲੈ ਕੇ ਚਲ ਗਿਆ ਗਾ।
ਤੁਹਾਡਾ ਕੀ ਨੁਕਸਾਨ ਹੋਇਆ?
ਨੁਕਸਾਨ ਸਰ ਘੱਟ ਤੋਂ ਘੱਟ ਮੇਰਾ ਲੱਖ ਰੁਪਏ ਦੇ ਕੋਲ ਕੋ ਹੋ ਗਿਆ।
ਕੀ ਕੀ ਨੁਕਸਾਨ ਆ ਤੁਹਾਡਾ?
ਮੇਰਾ ਐਕਟਿਵਾ ਦਾ ਇੱਕ ਅੱਜ ਦਾ ਮੁੱਲ ਐਕਟਿਵਾ ਦਾ ਹੈਗਾ, ਚਲੋ ਮੇਰੀ ਪੁਰਾਣੀ ਐਕਟਿਵਾ ਹੈਗੀ ਆ, ਪੁਰਾਣਾ ਮਾਡਲ ਆ, ਪਰ ਉਹ ਵੀ ਮੁੱਲ ਹੈਗਾ ਗਾ। ਮੇਰਾ ਤ- ਨਵੀਂ ਰੇਹੜੀ ਬਣਵਾਈ ਸੀ ਇਕੱਤੀ ਪੈਂਤੀ ਹਜ਼ਾਰ ਰੁਪਏ ਦੀ।
ਥੋੜੇ ਚਿਰ ਹੀ ਆ ਦੁਕਾਨ ਖੋਲੀ ਨੂੰ?
ਮੇਰੀ ਫਾਸਟ ਫੂਡ ਦੀ ਹੈਗੀ ਸੀ।
ਅੱਛਾ ਜੀ।
ਮੇਰੀ ਦੋ ਰੇਹੜੀਆਂ ਸਟੀਲ ਦੀ ਹੈਗੀ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਰ ਆਪਾਂ ਚਲੋ ਉਹ ਵੀ ਰਾਜੀ ਖੁਸ਼ੀ ਰਹਿਣ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ।
ਤੇ ਜਿੰਨੇ ਗੱਡੀ ਹਿੱਟ ਕੀਤੀ ਉਹਦੇ ਹਾਲਾਤ ਕੀ ਨੇ?
ਉਹ ਚੰਗੇ ਭਲੇ ਹੈਗੇ ਜੀ, ਵੇਖ ਲਓ ਖਰੋਚ ਤੱਕ ਨਹੀਂ ਆਈ ਜਾਨੂੰ।
ਮੇਰਾ ਨਾਂ ਹਰਦੀਸ਼ ਕੌਰ।
ਕੀ ਗੱਲ ਹੋਈ ਹੈ ਜੀ?
ਅਸੀਂ ਤੇ ਇੱਥੇ ਵਹੁਟੀ ਲੈ ਕੇ ਦਾਖਲ ਹਾਂ ਤੇ ਉਹ ਪਰੇ ਉਹ ਆਇਆ ਤਾਂ ਉਹਨੇ ਗੱਡੀ ਵਿੱਚ ਲਿਆ ਕੇ ਗੱਡੀ ਕਿਉਂ ਮਾਰ ਦਿੱਤੀ ਹੈ।
ਕੀ ਨੁਕਸਾਨ ਹੋਇਆ ਤੁਹਾਡਾ?
ਅਜੇ ਪੰਜ ਦਿਨ ਹੀ ਹੋਏ ਗੱਡੀ ਲਈ ਨਾ, ਵੇਖ ਪਲੇਟ ਨੰਬਰ ਵੀ ਨਹੀਂ ਲੱਗਾ।
ਕੀ ਨੁਕਸਾਨ ਹੋਇਆ ਜੀ?
ਨੁਕਸਾਨ ਆ ਟੁੱਟ ਗਈ ਜੇ, ਸਾਰੀ ਗੱਡੀ ਤੋੜ ਦਿੱਤੀ ਹਾਂ।
ਸਾਰੀ ਗੱਡੀ ਭੰਨ ਗਏ ਹਲੇ ਹਫਤਾ ਵੀ ਹੋਇਆ ਗੱਡੀ ਲਈ ਨੂੰ।
ਹਾਂ, ਆ ਮੇਰੀ ਕੁੜੀ ਹੈ ਤੇ ਇਹਦੀ ਗੱਡੀ ਹੈ ਜੋ ਇਹ ਰੋਟੀ ਦੇਣ ਆਏ ਹਸਪਤਾਲ।
ਹੁਣ ਇਹ ਥੋੜਾ ਵਾ ਵੀ ਇਹ ਨੁਕਸਾਨ ਨਾ ਭਰਨ, ਭੱਜੀ ਜਾਣ ਡੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਜੀ?
ਹਾਂਜੀ, ਉਹਨੂੰ ਕ- ਠੀਕ ਕਰਾ ਕੇ ਦੇਣ, ਜਿਵੇਂ ਜਿਵੇਂ ਸਰਕਲ ਚੱਲਦਾ ਚਲਾਉਣ ਉਸ ਤਰ੍ਹਾਂ ਕਿ।
ਕੁਮਾਰ।
ਕੀ ਆਇਆ ਇੱਥੇ ਮਸਲਾ ਕੀ ਆਇਆ?
ਮਸਲਾ ਪਤਾ ਨਹੀਂ, ਇਹ ਤਾਂ ਘਰ ਦੀ ਗੱਡੀ ਵੱਜੀ ਆ, ਬੜੀ ਸਪੀਡ ਤੇ ਆ ਗਿਆ ਗੱਡੀ, ਸਾਡੇ ਵਾਲੀ ਹੈ ਜੀ, ਮਗਰ ਲੱਗੀ ਹੈ।
ਕਿਹਨੇ ਮਾਰੀ ਜੇ ਗੱਡੀ?
ਆ ਅੰਦਰ ਹੀ ਇਹ ਬੰਦਾ ਦਾਖਲ ਨੂੰ ਪੱਚੀ ਰਿਸੇ ਕੋਲ ਲੈ ਗਏ ਉਹਨੂੰ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਮੇਰੇ ਕੋਲ ਟੋਟਲ ਹੋ ਗਿਆ ਨਾ ਪੰਦਰਾਂ ਸੋਲਾਂ ਲੱਖ ਦਾ।
ਕੀ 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 ਕਿਹੜੀ ਕਿਹੜੀ ਗੱਡੀ ਹਿੱਟ ਕੀਤੀ ਇਹਨਾਂ ਨੇ?
ਕਿਸ ਸਾਈਡ ਤੋਂ?
ਗੱਡੀ ਪਿੱਛੇ ਬੈਟਰੀਆਂ, ਰਿਕਸ਼ਾ, ਦੁਕਾਨਾਂ ਦੁਕਾਨਾਂ ਸਾਰੀਆਂ ਤੋੜਦੀਆਂ, ਐਕਟਿਵਾ ਉਕਟਿਵਾ, ਗੱਡੀਆਂ ਗੁੱਡੀਆਂ ਦੂਜੀਆਂ ਵੀ, ਫੋਰ ਵੀਲਰ, ਟੂ ਵੀਲਰ ਸਾਰੀਆਂ ਤੋੜੀਆਂ ਉਹਨਾਂ ਨੇ।
ਤੇ ਆਪ ਕੀ ਹਾਲਾਤ 'ਚ ਨੇ?
ਆਪ ਹਾਲਾਤ ਬਿਲਕੁਲ ਸੇਫ ਫਿੱਟ ਹੈਗਾ ਵਾ, ਉਹ ਤੁਰ ਕੇ ਅੰਦਰ ਗਿਆ ਵਾ ਤੈਨੂੰ ਡੀ ਜੀ।
ਦਾਰੂ ਦੂਰੂ ਪੀਤੀ ਸੀ ਇਹਨੇ?
ਦਾਰੂ ਬਹੁਤ ਜ਼ਿਆਦਾ ਪੀਤੀ ਹੋਈ ਉਹਨੇ।
ਤੇ ਆਪਣਾ ਹੁਣ ਕਿੱਥੇ ਆ?
ਹੁਣ ਇਹ ਮੇਰਾ ਯਾਰ ਦੋਸਤੀ ਆ, ਉਹਦਾ ਜੀਜਾ ਹੀ ਹੈਗਾ ਉਹ, ਮੈਨੂੰ ਹੁਣੇ ਪਤਾ ਲੱਗਿਆ ਵਾ, ਕਿਉਂਕਿ ਸਾਡਾ ਜੋ ਨੁਕਸਾਨ ਹੋਇਆ ਭਰਨਾ ਹੁਣ ਕੀ ਮੰਗਿਆ। ਬਾਕੀ ਬੰਦੇ ਦੀ ਜਾਨ ਬਚ ਗਈ, ਚਲੋ ਜੀ ਵਧੀਆ ਗੱਲ ਆ।
ਲੇਕਿਨ ਲੇਕਿਨ ਲੱਗਦਾ ਨਹੀਂ ਕਿ ਬਹੁਤ ਕੋਈ ਵੱਡਾ ਹਾਦਸਾ ਹੋ ਸਕਦਾ ਸੀ
ਤੇ ਬਾਕੀ
ਹੋ ਸਕਦਾ ਜੀ, ਪਰ ਬਚ ਗਿਆ,
ਜਿਸ ਤਰ੍ਹਾਂ ਦਾਰੂ ਪੀਤੀ, ਇੰਨੀ ਸਪੀਡ ਤੇ ਗੱਡੀ ਹੋਣ ਤੇ ਚਲੋ ਗੱਡੀਆਂ ਤਾਂ।
ਬਚ ਗਿਆ। ਰਾਤ ਹੈਗੀ, ਦਿਨ ਹੁੰਦਾ ਤੇ ਮੇਰੇ ਕਹਿੰਦਾ ਬੰਦੇ ਮਰ ਜਾਣਗੇ ਇੱਥੇ। ਮੈਂ
ਕੋਈ ਜਾਨੀ ਮਾਲ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਜਾਨੀ, ਇੱਕ ਲੇਡੀਜ਼ ਹੈਗੀ, ਕਹਿੰਦੇ ਪ੍ਰਕਾਸ਼ ਹਸਪੀਟਲ ਦਾਖਲ ਹੈਗੀ, ਉਹਦਾ ਨਹੀਂ ਪਤਾ ਕੌਣ ਆ।
ਓਕੇ।
ਹਾਲਾਤ ਠੀਕ ਹੈ ਬੰਦਾ ਵੈਸੇ, ਉਹ ਡਰ ਗਿਆ, ਡਰ ਗਿਆ ਵੈਸੇ, ਡਰ ਗਿਆ ਕਿ ਥੋੜਾ ਮਸਲਾ ਬਣ ਗਿਆ और कुछ नहीं का।
ਤੇ
बाकी सब कुछ ठीक है, ਸੈਚੂਰੇਸ਼ਨ ਵਗੈਰਾ ਠੀਕ ਹੈ, ਕੋਈ ਇਹੋ ਸੱਟ ਲੱਗੀ, ਇੰਜਰੀ ਕੋਈ ਨਹੀਂ, ਕੋਈ ਨਜ਼ਰ ਨਹੀਂ ਹੈ ਕੋਈ ਇੰਜਰੀ।
ਉਹਨੂੰ ਕੋਈ ਇੰਜਰੀ ਵਗੈਰਾ? ਤੇ ਸਰ, ਉਹਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਗਏ ਨੇ, ਜਿਸ ਤਰ੍ਹਾਂ ਬਹੁਤ ਜ਼ਿਆਦਾ ਕੋਈ ਵੱਡੀ।
ਉਹ ਐਕਚੁਅਲੀ ਐਕਚੁਅਲੀ ਫੌਜਦਾਰੀ ਕੇਸ ਹੈਗਾ, ਇਹ ਅਸੀਂ ਹੈਂਡਲ ਨਹੀਂ ਕਰਦੇ, ਇਹਨੂੰ ਸਿਵਲ 'ਚ ਭੇਜ ਦਿੱਤਾ।
ਸਿਵਲ ਹਸਪੀਟਲ ਰੈਫਰ ਕਰ?
ਹਾਂਜੀ, ਰੈਫਰ ਕਰਤਾ, ਕਿਉਂਕਿ ਸਾਡਾ ਇਹ ਬੰਦਾ ਹੀ ਨਹੀਂਗਾ। ਐਕਸੀਡੈਂਟ ਬਾਹਰ ਆਇਆ, ਮੈਂ ਤਾਂ ਅੰਦਰ ਕੰਮ ਕਰਦਾ ਪਿਆ ਸੀ। ਅਚਾਨਕ ਮੈਂ ਗਿਆ ਬਾਹਰ, ਫਿਰ ਮੈਂ ਤੇ ਮੇਰਾ ਬੇਟਾ ਦੋਨਾਂ ਨੇ ਖਿੱਚ ਕੇ ਬਾਹਰ ਕੱਢਿਆ ਉਹਨੂੰ। ਇੱਕ ਬੰਦਾ ਹੋਰ ਨਾਲ ਆਇਆ, ਉਹ ਜੋ ਡਿੱਗ ਕੱਢਿਆ ਬਾਅਦ ਡਿੱਗ ਪਿਆ ਥੱਲੇ, ਫਿਰ ਚੁੱਕ ਕੇ ਅੰਦਰ ਲਿਆਂਦਾ। ਫਿਰ ਜਾ ਕੇ ਚੈੱਕਅਪ ਕੀਤਾ, ਠੀਕ ਸੀ, ਉੱਠ ਕੇ ਬੈਠਿਆ। ਮੈਂ ਕਿਹਾ ਤੂੰ ਪਿੱਛੇ ਬੜੇ ਐਕਸੀਡੈਂਟ ਕਰਕੇ ਆਇਆ, ਬੜੇ ਬੰਦੇ ਥੱਲੇ ਦੇ। ਕਹਿੰਦਾ ਮੈਨੂੰ ਹੀ ਮਾਰ ਦਿਓ।
ਡਾਕਟਰ ਸਾਹਿਬ, ਤੁਹਾਡੇ ਸੀਸੀਟੀਵੀ ਲੱਗੇ ਹੋਏ ਆ, ਤੁਹਾਡੇ ਸੀਸੀਟੀਵੀ ਦੇ ਵਿੱਚ ਵੀ ਆਇਆ ਹੋਵੇਗਾ ਵੀ ਕਿੰਨੀ ਸਪੀਡ 'ਚ ਆਇਆ ਹੋਇਆ ਤੇ ਕਿਸ
ਹਾਂਜੀ, ਆ ਬਿਲਕੁਲ, ਬਹੁਤ ਜ਼ਿਆਦਾ ਸਪੀਡ, ਬਹੁਤ ਇੰਨੀ ਜ਼ਿਆਦਾ ਸਪੀਡ ਸੀ ਕਿ ਬਿਆਨ ਨਹੀਂ ਕਰ ਸਕਦਾ।
ਕੀ ਨਸ਼ਾ ਕੀਤਾ ਹੋਇਆ ਸੀ ਕੋਈ?
ਹਾਂ, ਨਸ਼ਾ, ਨੈਚੁਰਲੀ ਨਸ਼ਾ ਕੀਤਾ ਹੈਗਾ।
ਨਸ਼ਾ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜਾਨੀ ਵੀ ਜੇ ਡੇ ਟਾਈਮ ਹੁੰਦਾ ਤੇ?
ਇਹ ਈਸ਼ਵਰ ਦੀ ਕਿਰਪਾ ਕਿ ਸਭ ਕੁਝ ਬਚ ਗਿਆ, ਆ ਵੀ ਬਚ ਗਿਆ।
ਮਸਲਾ ਇਹ ਹੈ ਕਿ ਸਾਨੂੰ ਫੋਨ ਆਇਆ, ਫੋਨ ਤੇ ਇਤਲਾਹ ਮਿਲੀ ਆ ਕਿ ਇੱਥੇ ਐਕਸੀਡੈਂਟ ਹੋਇਆ। ਜਿਹੜਾ ਇੱਥੇ ਆ ਕੇ ਵੇਖਿਆ, ਵਿਜੇ ਸ਼ਰਮਾ ਨਾਂ ਦਾ ਹੈਗਾ ਆਪਣਾ ਅਹ, ਲੜਕਾ, ਮਹਿੰਦਰਪਾਲ ਸਿੰਘ ਉਹਦੇ ਫਾਦਰ ਦਾ ਨਾਂ ਹੈ।
ਕਿੱਥੋਂ ਦਾ ਰਹਿਣ ਵਾਲੇ ਤੇ ਕੀ ਹੋਇਆ ਕੀ ਹੈ?
ਇਹ ਰਹਿਣ ਵਾਲੇ ਛੇਹਰਟੇ ਦਾ। ਇਹ ਹੋਇਆ ਇਦਾਂ ਕਿ ਆ ਕੇ ਅਜੇ ਮੌਕਾ ਵੇਖ ਰਹੇ ਆ, ਇਹ ਐਕਟਿਵਾ ਆਪਣੀ ਅਹ, ਕਾਰ ਤੇ ਛੇਹਰਟੇ ਇਧਰੋਂ ਖਾਲਸਾ ਕਾਲਜ ਵਾਲੀ ਸਾਈਡ ਤੋਂ ਪੁਲ ਤੋਂ ਉਤਰਿਆ ਸੀ ਤੇ ਇੱਥੇ ਆ ਕੇ ਪਤਾ ਲੱਗਾ ਕਾਫੀ ਰੇਹੜੀਆਂ, ਕਾਰਾਂ ਤੇ ਆਹ ਬੈਟਰੀ ਰਿਕਸ਼ੇ ਵਗੈਰਾ ਦੇ ਵਿੱਚ ਇਹਦੀ ਗੱਡੀ ਵੱਜੀ ਹੋਈ ਆ। ਕੁਝ ਬੰਦੇ, ਦੋ ਤਿੰਨ ਜਣਿਆਂ ਨੇ ਮੈਨੂੰ ਨਾਂ ਲਿਖਾਤੇ ਜਿਹੜੀ ਜਿਹੜੀ ਐਕਟਿਵਾ ਦਾ ਤੇ ਰੇਹੜੀ ਦਾ ਨੁਕਸਾਨ ਹੋਇਆ, ਬਾਕੀ ਅਜੇ ਲਿਖਾ ਰਹੇ ਆ।
ਦਾਰੂ ਪੀਤੀ ਸੀ ਡਰਾਈਵਰ ਨੇ?
ਇਸ ਚੀਜ਼ ਬਾਰੇ ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਅਜੇ ਮੈਂ ਕੁਛ ਨਹੀਂ ਦੱਸ ਸਕਦਾ ਵੀ ਕਿ ਇਹਨੇ ਇਹ ਨਸ਼ਾ ਜਿਹੜਾ ਕਿਸ ਕਿਸਮ ਦਾ ਕੀਤਾ ਹੋਊਗਾ। ਨਾ ਦ- ਦਾਰੂ ਬਾਰੇ ਉਹਨੇ ਡਿਕਲੇਅਰ ਕੀਤਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹ ਮਤਲਬ ਕਿ ਵਹੀਕਲਾਂ ਦਾ, ਰੇਹੜੀਆਂ ਦਾ ਇਹ ਇਹੋ ਜਿਹਾ ਕਾਫੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ ਅਪਰੋਕਸੀਮੇਟ?
ਤਕਰੀਬਨ ਦੱਸਣ ਮੁਤਾਬਕ ਦੇ ਛੇ ਸੱਤ ਦੱਸੀ ਜਾਂਦੇ, ਕੋਈ ਰੇਹੜੀ ਵਾਲਾ, ਕੋਈ ਗੱਡੀ ਵਾਲਾ, ਕੋਈ ਐਕਟਿਵਾ ਵਾਲਾ। ਬਾਕੀ ਮੈਂ ਪੁੱਛ ਹੀ ਰਿਹਾ, ਤੁਹਾਡੇ ਸਾਹਮਣੇ ਆ ਕੇ ਸਾਰਾ ਵੈਰੀਫਾਈ ਕਰ ਰਿਹਾ।
ਸੁਣਨ ਚ ਆਇਆ ਕਿਸੇ ਲੇਡੀ ਨੂੰ ਸੱਟ ਲੱਗੀ, ਬਹੁਤ ਸੀਰੀਅਸ ਹਾਲਤ 'ਚ ਹੈ।
ਲੇਡੀਜ਼ ਨੂੰ ਮੇਰੇ ਕੋਲ ਅਜੇ ਨੋਟਿਸ ਨਹੀਂ ਆਈ ਗੱਲ ਕੋਈ ਲੇਡੀਜ਼ ਨੂੰ ਸੱਟ ਲੱਗੀ ਆ। ਖੁਦ ਜਿਹੜਾ ਅਹ, ਚਾਲਕ ਆ ਉਹ ਉਹਨੂੰ ਸੱਟ ਲੱਗੀ, ਮਤਲਬ ਕਿ ਉਹ ਜੋ ਜ਼ਖਮੀ ਹਾਲਤ 'ਚ ਨਰੰਗ ਹਸਪਤਾਲ 'ਚ ਅੰਦਰ ਹੈ।
ਫਰਦਰ ਇਹਦੇ ਤੇ ਫਰਦਰ ਮਾਮਲਾ ਕੀ ਦਰਜ ਕੀਤਾ ਜਾਏਗਾ ਜੀ?
ਕੀ
ਇਹ ਦੇਖੋ ਜੀ, ਇਹ ਮੌਕੇ ਮੁਤਾਬਕ ਵੇਖ ਰਹੇ ਹਾਂ ਅਸੀਂ ਸਾਰਾ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਹੈ ਕਿ ਲੋਕਾਂ ਦਾ ਨੁਕਸਾਨ ਹੈ ਉਹ ਵੈਰੀਫਾਈ ਕਰ ਰਹੇ ਹਾਂ। ਉਸ ਤੋਂ ਬਾਅਦ ਉਹ ਜਿਹੜਾ ਡਰਾਈਵਰ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਵੀ ਉਹਨੂੰ ਕੀ ਕੀ ਪ੍ਰੋਬਲਮ ਆਈ, ਕਿਉਂ ਇਦਾਂ ਦਾ ਹਾਦਸਾ ਹੋਇਆ। ਜੋ ਵੀ ਸਮੇਂ ਦੇ ਮੁਤਾਬਕ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਸ- ਹੋਏਗਾ।
ਜਿਹੜੇ ਲੋਕ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਕਹਿ ਰਹੇ ਗੱਡੀ ਬਹੁਤ ਤੇਜ਼ ਆ ਰਹੀ ਸੀ, ਦੋ ਸੌ ਦੀ ਸਪੀਡ ਦੇ ਕਹਿਣ ਮੁਤਾਬਕ ਹੈ ਜੀ, ਦੋ ਸੌ ਦੀ ਸਪੀਡ ਦੇ ਕਰੀਬ ਗੱਡੀ ਸੀ।
ਕਹਿਣ ਮੁਤਾਬਕ ਲੋ
ਪਹਿਲਾਂ ਇਹਨਾਂ ਨੇ ਇੱਕ ਬੈਟਰੀ ਆਟੋ ਨੂੰ ਹਿੱਟ ਕੀਤਾ, ਉਸ ਤੋਂ ਬਾਅਦ ਇੱਕ ਕਾਰ ਖੜੀ ਸੀ ਉਹਨੂੰ ਹਿੱਟ ਕੀਤਾ, ਇੱਕ ਐਕਟਿਵਾ ਨੂੰ ਹਿੱਟ ਕੀਤਾ। ਉਸ ਤੋਂ ਬਾਅਦ ਜਿਹੜਾ ਇੱਥੇ ਜਿਹੜਾ ਐਕਟਿਵਾ ਖਲੋਤਾ ਸੀ ਹਸਪੀਟਲ ਦੇ ਬਾਹਰ ਡਿਵਾਈਡਰ ਦੇ ਲਾਗੇ, ਉਹਦੇ ਵਿੱਚ ਗੱਡੀ ਹਿੱਟ ਹੋਈ ਹੈ ਤੇ ਤਾਂ ਰੁਕੀ, ਅਦਰਵਾਈਜ਼ ਗੱਡੀ ਰੁਕਣੀ ਨਹੀਂ ਸੀ।
ਮਤਲਬ ਕਹਿਣ ਮੁਤਾਬਕ ਤੇ ਇਦਾਂ ਹੀ ਆ, ਲੇਕਿਨ ਜਿਹੜੀ ਇਹਦੀ ਸਪੀਡ ਇਹ ਆਪਾਂ ਤੇ ਦੇਖੀ ਨਹੀਂ, ਠੀਕ ਹੈ ਨਾ? ਇਹਦੇ ਬਾਰੇ ਤੇ ਜੇ ਵੇਖੋ, ਜੇ ਉਹਨੇ ਕੋਈ ਨਸ਼ਾ ਕੀਤਾ ਹੋ ਸਕਦਾ ਆਟੋਮੈਟਿਕ ਉਹਦੀ ਸਪੀਡ ਓਵਰ ਕੰਟਰੋਲ ਹੋਇਆ ਤੇ ਤਾਂ ਹੀ ਇੰਨਾ ਕੁਛ ਨੁਕਸਾਨ ਕੀਤਾ ਉਹਨੇ।
ਲੱਗਦਾ ਨਹੀਂ ਕਿ ਇੱਕ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਇੰਨੀ?
ਸਰ ਕਹਿੰਦੇ
ਇਹ ਹੋ ਸਕਦਾ ਸੀ ਜੀ, ਜਿਹੜੇ ਹਾਲਾਤ ਹੈ ਜਿੱਦਾਂ ਇਦਾਂ ਕਿ ਕੋਈ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਜਾਨੀ ਨੁਕਸਾਨ
ਸਰ ਕਹਿੰਦੇ ਕਿ ਹਸਪੀਟਲ ਦੇ ਸੀਸੀਟੀਵੀ ਕੈਮਰਾਜ਼ ਵੀ ਲੱਗੇ ਆ, ਉਹਦੇ 'ਚ ਵੀ ਇਹਦੀ ਰਿਕਾਰਡਿੰਗ ਆਈ ਹੋਏਗੀ।
ਉਹ ਦੇਖਾਂਗੇ ਜੀ। ਉਹ ਤੇ ਵੇਖੋ, ਉਹ ਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਆ ਨਾ, ਉਹ ਅੱਗੇ ਦੇਖਾਂਗੇ ਅੱਗੇ ਅੱਗੇ ਜਾ ਕੇ ਸਾਨੂੰ ਇਹਦੇ ਚ ਡਰਾਈਵਰ ਚ ਕੀ ਕਮੀ ਆ ਰਹੀ ਆ ਜਾਂ ਕਿੱਦਾਂ ਕਿੱਦਾਂ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਉਹਦੀ।